ਤੇਰੇ ਦੋਸਤ ਠੀਕ ਨਹੀਂ ਹੈਗੇ।
ਉਹ ਤੂੰ ਹਟਦੀ ਨਹੀਂ ਕਿਉਂ? ਹਰੇਕ ਕੰਮ 'ਚ ਟੰਗ ਅੜਾਉਣੀ ਹੁੰਦੀ ਆ।
ਦਿਆ ਹੈ ਤੇਰੇ ਤੇ।
ਪਹਿਲਾਂ
ਇੱਕ ਜਣਾ ਗੱਲ ਕਰ ਲਓ।
ਚੱਲ ਤੂੰ ਬੋਲ।
ਬਾਪੂ ਜੀ, ਆਪਾਂ ਤੇਰਾ ਵੀਜ਼ਾ ਲਵਾ ਦਿੰਦੇ ਆ ਕੈਨੇਡਾ ਦਾ।
ਮੈਂ ਵੀ ਤੇਰੇ ਨਾਲ ਆਹੀ ਗੱਲ ਕਰਨੀ ਸੀ। ਹੈਂ? ਕੈਨੇਡਾ ਬਾਰੇ ਨਹੀਂ, ਤੇਰੇ ਆੜੀਆਂ ਬਾਰੇ। ਸੱਚ ਸੱਚ ਦੱਸ, ਰਾਤੀ ਤੂੰ ਕਿੱਥੇ ਸੀਗਾ?
ਉਹ ਤੁਹਾਨੂੰ ਦੱਸਿਆ ਤਾਂ ਸੀ ਬਾਪੂ।
ਉੱਠ ਨਾ ਬੋਲ। ਪਿਓ ਆ ਤੇਰਾ ਮੈਂ, ਤੇਰਾ ਐ ਉਤਰਿਆ ਹੋਇਆ ਚਿਹਰਾ ਪਹਿਲਾਂ ਮੈਂ ਕਦੇ ਨਹੀਂ ਦੇਖਿਆ। ਸੱਚ ਸੱਚ ਦੱਸ, ਤੂੰ ਕੋਈ ਨਸ਼ੇ ਤਾਂ ਨਹੀਂ ਕਰਨ ਲੱਗ ਪਿਆ?
ਨਾ ਦੇ ਜਵਾਬ, ਦੇ ਜਵਾਬ ਬਾਪੂ ਜੀ ਦੀ ਗੱਲ ਦਾ, ਦੇ ਤਲਾਸ਼ੀ ਆਪਣੀ।
ਨਹੀਂ ਬਾਪੂ ਜੀ, ਨਹੀਂ। ਮੈਨੂੰ ਨਾ ਆਪਣੀ ਕਿਰਨਾ ਭੈਣ ਦੀ ਸਹੁੰ ਲੱਗੇ, ਮੈਨੂੰ ਤੁਹਾਡੀ ਸਹੁੰ ਲੱਗੇ, ਤੁਹਾਨੂੰ ਯਕੀਨ ਨਹੀਂ ਮੇਰੇ ਤੇ?
ਤੂੰ ਬਦਲਨੇ ਨੇ ਪੁੱਤ, ਤੂੰ।
ਹਾਂ ਬਾਪੂ ਜੀ, ਤੁਸੀਂ ਚਿੰਤਾ ਨਾ ਕਰੋ, ਮੈਂ ਬਦਲ ਦੇਣੇ ਆ ਘਰ ਦੇ ਹਾਲਾਤ।
ਗੁਰਦੁਆਰੇ ਆ ਜੀ, ਉੱਥੇ ਮਿਲੂ ਤੈਨੂੰ। ਏਦਾਂ ਕਰਦੀ ਆ, ਫੋਨ ਲਾ ਕੇ ਦੇ। ਤੇ ਕਿੱਥੇ ਰਹਿ ਗਿਆ ਤੂੰ?
ਉਹ ਇੱਥੇ ਹੀ ਹੈ, ਗੁਰਦੁਆਰੇ ਦੇ ਬਾਹਰ।
ਯਾਰ ਤੂੰ ਬਾਹਰ ਕੀ ਕਰਦਾ? ਤੂੰ ਤਾਂ ਮੈਨੂੰ ਗੁਰਦੁਆਰੇ ਦੇ ਅੰਦਰ ਬੁਲਾਇਆ ਸੀ। ਮੈਂ ਨਿਕਲਦੀ ਆ ਪਿੱਛੇ, ਤੂੰ ਛੇਤੀ ਆ ਜਾ।
ਪੈਸਿਆਂ ਦਾ ਪ੍ਰਬੰਧ ਹੋ ਗਿਆ?
ਪੈਸੇ?
ਹਾਂ।
ਪੈਸੇ ਤਾਂ ਮੈਂ, ਹਾਂ, ਬੇਬੇ ਦੀਆਂ ਵਾਲੀਆਂ ਵੀ ਦਿੱਤੀਆਂ। ਛੱਡ ਮੈਨੂੰ, ਤੂੰ ਛੇਤੀ ਆ, ਮੇਰੀ ਜਾਨ ਵੀ ਨਿਕਲੀ ਜਾਂਦੀ ਆ।
ਠੀਕ ਹੈ, ਠੀਕ ਹੈ, ਆਉਣਾ।
ਮੈਂ ਤੇਰੇ ਨਾਲ ਖੜਾ, ਮੈਂ ਤੈਨੂੰ ਨੌਕਰੀ ਲਵਾਉਂਗਾ। ਨੌਕਰੀ ਲਵਾਈ ਚੱਲ ਰਹੀ ਸੀ ਵੇਚਣ ਦੀ। ਜ਼ਿੰਦਗੀ ਬਰਬਾਦ ਕਰ ਦਿੱਤੀ ਮੇਰੀ।
ਲੋਕ ਤਾਂ ਕਿੰਨੇ ਫਿਰਦੇ ਆ।
ਯਾਰ ਲੋਕਾਂ ਤੋਂ ਵੀ ਨਹੀਂ ਲੈਣਾ। ਮੈਨੂੰ ਸਮਾਨ ਦੇ ਦੇ, ਨਾਲੇ ਵੈਸੇ ਵੀ ਗੱਲਾਂ ਗੁੱਲਾਂ ਛੱਡ।
ਲੈ ਪੈਸੇ ਲਿਆ, ਪੈਸੇ ਲਿਆ। ਆ ਚੱਕ, ਸਮਾਨ ਥੋੜਾ ਕਹਿਣਾ ਧਿਆਨ ਨਾਲ ਲਾਈਂ ਤੇ ਹੋਰ ਨਾ ਕਿਤੇ ਇੱਥੇ ਲੁੱਟ ਜੀ, ਸਮਝ ਗਈ ਨਾ? ਹਾਂ।
ਇੱਕ ਟਿੱਕਾ ਇੱਥੇ ਹੀ ਲਾ ਕੇ ਦੇਖਦੀ ਆ।
ਓਏ ਛੱਡ ਦੇ, ਵਿੱਚ ਰੱਖ, ਵਿੱਚ ਰੱਖ।
ਬੜਾ ਵੱਡੇ ਖਾਣੇ ਲੈ ਬੜਾ। ਠੇਕੇ ਦਾ ਨਸ਼ਾ ਚੜ੍ਹ ਕਿਉਂ ਨਹੀਂ ਰਿਹਾ? ਐਸਾ ਕਰਦੀ ਆ।
ਮੈਨੂੰ ਬਚਾਇਓ ਓਏ, ਮੇਰੀ ਜਾਨ ਨਿਕਲਦੀ ਜਾਂਦੀ ਆ, ਮੇਰੀ ਜਾਨ ਨਿਕਲਦੀ ਜਾਂਦੀ ਆ।
ਸਤਨਾਮ ਵਾਹਿਗੁਰੂ। ਉਹ ਭਾਈ, ਕੌਣ ਆ ਤੂੰ? ਇੱਥੇ ਆ ਗੁਰਦੁਆਰਾ ਸਾਹਿਬ ਵਿੱਚ ਆ ਬਾਥਰੂਮਾਂ ਦੇ ਮੂਹਰੇ ਲਿਟੀ ਪਈ ਐ। ਵਾਹਿਗੁਰੂ, ਉਹ ਇਹਨੇ ਤਾਂ ਕੋਈ ਨਸ਼ਾ ਕੀਤਾ ਲੱਗਦਾ ਹੈ। ਉਹ ਭਾਈ, ਉਰੇ ਆਓ ਦੌੜ ਕੇ।
ਹਾਂਜੀ ਬਾਬਾ ਜੀ।
ਓਏ ਆਹ ਦੇਖੋ, ਆ ਕੁੜੀ ਲਿਟੀ ਪਈ ਐ ਇੱਥੇ, ਇਹਨੇ ਕੋਈ ਨਸ਼ਾ ਵੀ ਕੀਤਾ ਲੱਗਦਾ ਹੈ।
ਹਾਂਜੀ ਬਾਬਾ ਜੀ, ਆ ਨਸ਼ੇ ਨੇ ਤਾਂ ਸਾਰੇ ਪੰਜਾਬ ਦਾ ਬੇੜਾ ਨਹੀਂ ਪਤਾ। ਐਂ ਕਰਦੇ ਆ, ਆਪਾਂ ਪੁਲਿਸ ਨੂੰ ਫੋਨ ਕਰ ਦਿੰਦੇ ਆ।
ਆ ਕਰਦੇ, ਪੁਲਿਸ ਨੂੰ ਫੋਨ ਕਰਦੇ।
ਬਾਬਾ ਜੀ, ਇਹ ਕੁੜੀ ਭਲਾ ਕਿਹੜੇ ਪਿੰਡ ਦੀ ਹੋਊਗੀ?
ਓਏ ਇਹੀ ਤਾਂ ਪਤਾ ਕਰਨਾ ਕਿਹੜੇ ਪਿੰਡ ਦੀ ਹੋਊਗੀ। ਨਾਲੇ ਤੁਸੀਂ ਆਹ ਕੀ ਕਰਦੇ ਹੁੰਦੇ ਹੋ? ਥਾਂ ਥਾਂ ਨਹੀਂ ਵੇਖਦੇ, ਵਕਤ ਵਕਤ ਨਹੀਂ ਵੇਖਦੇ।
ਲੱਗਾ ਰੋਗ ਇਸ਼ਕ ਤੋਂ ਵੀ ਭੈੜਾ, ਰੱਤ ਚੂਸਦਾ ਹੱਡਾਂ ਨੂੰ ਖਾਰਦਾ ਈ ਓ, ਰੱਤ ਚੂਸਦਾ ਹੱਡਾਂ ਨੂੰ ਖਾਰਦਾ ਈ। ਗੁੰਮੀਆਂ ਸੂਰਤਾਂ ਮੋੜ ਕੇ ਕੌਣ ਘੱਲੇ, ਖੂੰਜੇ ਲੱਗਾ ਹੋਇਆ ਚਿੱਤ
ਹੈਲੋ।
ਵਿਚਾਰਦਾ ਈ,
ਹਾਂਜੀ ਹਾਂਜੀ ਹਾਂਜੀ।
ਖੂੰਜੇ ਲੱਗਾ ਹੋਇਆ ਚਿੱਤ ਵਿਚਾਰਦਾ ਈ।
ਹਾਂਜੀ। WhatsApp 'ਤੇ ਕਰ ਦੂੰਗੇ ਜੀ? ਠੀਕ ਹੈ ਜੀ, ਠੀਕ। ਹਾਂਜੀ।
ਜਦੋਂ ਹੱਥਾਂ 'ਚ ਤੇਰੇ।
ਆਓ ਕਰੋ, ਪੇਸ਼ ਹੋ।
ਠੀਕ।
ਇਹਨੂੰ ਕਿਵੇਂ ਹੌਲਾ ਕਰਾਂ?
ਤਾਂ ਹੈ ਨਹੀਂ ਵੀ ਤੂੰ ਨਸ਼ੇ ਕਰਦਾ ਹੋਵੇਂਗਾ।
ਦਾ ਨਾਂ ਲੈਣ।
ਤੁਸੀਂ ਸਹੀ ਮੈਂ ਬੜੇ ਚਾਵਾਂ ਤੇ ਸੱਧਰਾਂ ਨਾਲ ਉਹਨੂੰ ਕਾਲਜ ਵਿੱਚ ਪੜ੍ਹਨ ਲਾਇਆ ਸੀ। ਪੀਂਦੇ ਆ, ਮੈਂ ਜਾਣਦਾ ਜੀ, ਸਾਡੇ ਪਿੰਡ ਦਾ ਇੱਕ ਬਜ਼ੁਰਗ, ਤੂੰ ਕੀ ਨਾ ਮੁੰਡਾ ਆਪਣੇ ਬਾਪੂ ਨੂੰ ਕਹਿੰਦਾ ਜੱਫਾ ਡੱਕਿਆ ਗੇਟ ਤੇ ਹੀ ਤੇ ਡਿੱਗਦੇ ਸਾਰ ਹੀ ਪੂਰਾ ਹੋ ਗਿਆ। ਉਸ ਦੀ ਘਰ ਵਾਲੀ ਸੁਹਾਗ ਦੀ ਸੇਜ ਤੇ ਹੀ ਵਿਧਵਾ ਹੋ ਗਈ। ਉਸ ਦੇ ਹੱਥਾਂ ਦੀ ਮਹਿੰਦੀ ਦਾ ਰੰਗ ਵੀ ਫਿੱਕਾ ਨਹੀਂ ਸੀ ਪਿਆ। ਉਹ ਪੰਜਾਬ ਦੇ ਲੋਕਾਂ ਨੂੰ ਸਵਾਲ ਕਰਦੀ ਹੈ, ਓਏ ਮੇਰਾ ਕਸੂਰ ਕੀ ਹੈ? ਉਹ ਪੰਜਾਬ ਦੇ ਹਾਕਮਾਂ ਨੂੰ ਸਵਾਲ ਕਰਦੀ ਹੈ, ਓਏ ਮੇਰਾ ਕਸੂਰ ਤਾਂ ਮੇਰੇ ਪੱਲੇ ਪਾਓ। ਪਰ ਸਾਨੂੰ ਪੁੱਠੇ ਟੰਗਣ ਤੋਂ ਪਹਿਲਾਂ ਉਹਨਾਂ ਨਸ਼ਾ ਤਸਕਰਾਂ ਨੂੰ ਵੀ ਪੁੱਠੇ ਟੰਗੋ। ਹਿੰਮਤ।
ਬਲਦੇਵ ਸਿੰਘ, ਉਹ ਲੈ ਜਾ ਯਾਰ ਇਹਨੂੰ, ਇਹਨੂੰ ਚਾਹ ਚੂ ਪਿਆ। ਚੰਗੀ ਤਰ੍ਹਾਂ ਪਤਾ ਕਿ ਸਾਡੇ ਮਹਿਕਮੇ ਵਿੱਚ।
ਮੇਰੇ ਹੱਥ।
ਵੀਰੇ, ਵੀਰੇ, ਕੀ ਹੋਇਆ ਤੈਨੂੰ ਵੀਰੇ? ਵੀਰੇ, ਆ ਫੋਨ ਤੈਨੂੰ ਕਿਹਨੇ ਦਿੱਤਾ?
ਉਹ ਤਾਂ ਕਿਰਨਾ ਬਾਪੂ ਭੁੱਲ ਗਿਆ ਸੀ। ਹਾਂ ਕਿਰਨਾ।
ਲਿਆਉਣੀ ਆ ਵੀਰੇ।
ਤੇਰੇ ਘਰੇ ਤਾਂ ਖਜ਼ਾਨਾ ਹੀ ਬੜਾ ਵੱਡਾ ਓਏ। ਕਰਨਾ
ਆਹ!
ਬੋਲ ਫਿਰ,
ਖਰਾ।
ਹੁਣ ਕੀ ਰਹਿ ਗਿਆ?
ਓਏ ਚੱਕ ਤੇਰਾ ਸਮਾਨ, ਮੈਨੂੰ ਨਹੀਂ ਲੋੜ।
ਸਾਲਿਆ ਓਏ, ਤੂੰ ਸਮਝਦਾ ਕੀ ਆ ਆਪਣੇ ਆਪ ਨੂੰ? ਓਏ ਸੰਗਲਾਂ ਦੇ ਨਾਲ ਬੰਨਿਆ ਹੋਇਆ ਪਿਓ ਤੇ।
ਓਏ ਮੇਰੀ ਭੈਣ ਨੂੰ ਹੱਥ ਨਾ ਲਾਈਂ। ਓਏ ਪਿੰਦਿਆ, ਓਏ ਮੁੜਿਆ ਓਏ, ਓਏ ਕੁੱਤਿਆ ਕੁੱਤੇ।
ਨਹੀਂ ਭੈਣੇ, ਨਹੀਂ, ਮੈਨੂੰ ਮਾਫ ਕਰ ਦੇ ਭੈਣੇ, ਮੈਨੂੰ ਮਾਫ ਕਰ ਦੇ ਬਾਪੂ ਜੀ, ਮਾਫ ਬਾਪੂ ਜੀ, ਮੈਨੂੰ ਮਾਫ ਕਰ ਦੇ, ਮੈਨੂੰ ਮਾਫ ਕਰ ਦੇ ਬਾਪੂ ਜੀ, ਬਾਪੂ ਜੀ, ਨਹੀਂ ਭੈਣੇ, ਤੇਰੇ ਪੈਰੀਂ ਹੱਥ ਕਰ, ਮੈਨੂੰ ਮਾਫ ਬਾਪੂ ਜੀ, ਮਾਫ ਬਾਪੂ ਜੀ, ਮੈਨੂੰ ਮਾਫ ਕਰ ਦੇ, ਮੈਨੂੰ ਮਾਫ ਕਰ ਦੇ ਬਾਪੂ ਜੀ, ਮੈਨੂੰ ਮਾਫ ਕਰ ਦੇ ਬਾਪੂ ਜੀ, ਮੈਨੂੰ ਮਾਫ ਕਰ ਦੇ ਭੈਣੇ,
ਅੱਗੇ।
ਦੇ ਖਿਲਾਫ ਜੋ ਨੌਕਰੀ ਮੰਗਦੇ ਹੱਥਾਂ ਤੇ ਚਿੱਟਾ ਟਿਕਾ ਦਿੰਦੇ ਨੇ।
ਨਸ਼ੇ ਵਿੱਚ ਰੁਲਦੇ ਦੇਖਾਂਗੇ। ਹੁਣ ਸਾਡੇ ਨੌਜਵਾਨ ਨਸ਼ਿਆਂ ਨਾਲ ਨਹੀਂ ਮਰਨਗੇ।
ਸਗੋਂ ਭਗਤ ਸਰਾਭੇ ਦੇ ਰਾਹਾਂ ਤੇ ਤੁਰਨਗੇ।
ਅਸੀਂ ਲੜਾਂਗੇ ਸਾਥੀ।
ਅੱਜ ਗ੍ਰਾਮ ਪੰਚਾਇਤ ਖਾਨਪੁਰ ਵੱਲੋਂ ਸਾਡੇ ਸਰਪੰਚ ਸਾਹਿਬ ਸਰਦਾਰ ਬਲਜਿੰਦਰ ਸਿੰਘ ਜੀ ਔਰ ਉਹਨਾਂ ਦੇ ਪੰਚ ਸਾਹਿਬਾਨਾਂ ਵੱਲੋਂ, ਤਰਕਸ਼ੀਲ ਸੁਸਾਇਟੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵੱਲੋਂ ਇੱਕ ਨਸ਼ਿਆਂ ਵਿਰੁੱਧ ਜਿਹੜਾ ਅਹਿਮ ਨਾਟਕ ਦਾ ਲੋਕਾਂ ਸਾਹਮਣੇ ਆਯੋਜਨ ਕੀਤਾ ਗਿਆ ਔਰ ਮੈਂ ਆਪ ਬੈਠ ਕੇ ਦੇਖਿਆ ਜੋ ਅਸਲ ਸੱਚਾਈ ਹੈ, ਇਹਨਾਂ ਨੇ ਸਾਡੇ ਕਲਾਕਾਰ ਵੀਰਾਂ ਨੇ ਆਪਣੀ ਕਲਾ ਰਾਹੀਂ ਲੋਕਾਂ ਸਾਹਮਣੇ ਰੱਖਿਆ ਕਿ ਨਸ਼ੇ ਦਾ ਕਿੰਨਾ ਮਾੜਾ ਪ੍ਰਭਾਵ ਹੁੰਦਾ, ਕਿਵੇਂ ਪਰਿਵਾਰ ਖਤਮ ਹੁੰਦੇ ਆ। ਸੋ ਅੱਜ ਸਾਨੂੰ ਸੇਧ ਲੈ ਕੇ ਜਾਣਾ ਚਾਹੀਦਾ ਹੈ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜੋ ਇਹ ਜੰਗ ਹੈ ਨਸ਼ਿਆਂ ਵਿਰੁੱਧ, ਉਹ ਇਕੱਲੇ ਮਾਨ ਸਾਹਿਬ ਜਾਂ ਪੰਜਾਬ ਪੁਲਿਸ ਨਹੀਂ ਕਰ ਸਕਦੀ ਕਾਮਯਾਬੀ। ਉਹ ਆਮ ਲੋਕਾਂ ਨੂੰ, ਆਮ ਆਵਾਮ ਨੂੰ ਉਹਨਾਂ ਦਾ ਸਾਥ ਦੇਣਾ ਪਊਗਾ। ਅੱਜ ਅਸੀਂ ਸਾਰਿਆਂ ਨੂੰ ਅਪੀਲ ਕਰਕੇ ਚੱਲੇ ਕਿ ਅਗਰ ਕੋਈ ਨਸ਼ਾ ਵੇਚਣ ਵਾਲਾ ਕਿਤੇ ਮਿਲਦਾ ਹੈ ਜਾਂ ਸਾਨੂੰ ਪਤਾ ਲੱਗਦਾ ਹੈ ਤਾਂ ਉਹਦੀ ਫੌਰਨ ਇਨਫੋਰਮੇਸ਼ਨ ਸਰਕਾਰ ਨੂੰ ਦਿਓ। ਔਰ ਸਰਕਾਰ ਦਾ ਜੋ ਤੁਸੀਂ ਦੇਖ ਰਹੇ ਹੋ, ਜੇ ਕਿਸੇ ਨੇ ਜਾਇਦਾਦ ਬਣਾਈ ਹੈ 6 ਸਾਲਾਂ 'ਚ ਪਿਛਲੇ 'ਚ, ਤਾਂ ਉਹ ਵੀ ਜਿਹੜੀ JCB ਨਾਲ, ਬੁਲਡੋਜ਼ਰ ਨਾਲ ਢਾਈ ਜਾ ਰਹੀ ਹੈ। ਸੋ ਅਸੀਂ ਕੋਈ ਨਹੀਂ ਬਖਸ਼ਣਾ ਨਸ਼ੇ ਦੇ ਸੌਦਾਗਰਾਂ ਨੂੰ, ਕਿਸੇ ਵੀ ਕੀਮਤ ਤੇ ਅਸੀਂ ਮਾਫ ਨਹੀਂ ਕਰਨਾ। ਉਹਨਾਂ ਨੂੰ ਜੇਲ੍ਹਾਂ ਵਿੱਚ ਵੀ ਸੁੱਟਾਂਗੇ ਔਰ ਉਹਨਾਂ ਦੇ ਜੇ ਗਲਤ ਕੰਮ ਕਰਨਗੇ, ਗੋਲੀਆਂ ਮਾਰਨੀਆਂ ਪਈਆਂ ਉਹ ਵੀ ਮਾਰਾਂਗੇ ਔਰ ਉਹਨਾਂ ਦੇ ਘਰ ਵੀ ਢਾਵਾਂਗੇ। ਅਸੀਂ ਨਸ਼ੇ ਨੂੰ ਖਤਮ ਕਰਨਾ।
ਅੱਜ ਦਾ ਜਿਹੜਾ ਇਹ ਪ੍ਰੋਗਰਾਮ ਅਸੀਂ ਨਸ਼ਿਆਂ ਦੇ ਤੇ ਸਮਾਜ ਦੀਆਂ ਕੁਰੀਤੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਵਿਰੁੱਧ ਕਰਾਇਆ। ਇਹ ਬਹੁਤ ਸਫਲ ਪ੍ਰੋਗਰਾਮ ਰਿਹਾ ਹੈ। ਮੁੱਲਾਂਪੁਰ ਤੋਂ ਜਿਹੜਾ ਆਇਆ ਵਧੀਆ ਮੰਚ ਆਇਆ ਉਹ, ਜਿਨ੍ਹਾਂ ਨੇ ਬਹੁਤ ਹੀ, ਮੈਂ ਕਹਿੰਦਾ ਵੀ ਇਹਨਾਂ ਦਾ ਜਿਹੜਾ ਸਭ ਤੋਂ ਵਧੀਆ ਨਾਟਕ ਦਾ ਪਰਿੰਦੇ ਫਸ ਗਏ, ਬਹੁਤ ਸ਼ਾਨਦਾਰ। ਸਾਰੀ ਉਹਨਾਂ ਨੇ ਜਿੰਨੀ ਵੀ ਇੱਥੇ ਸੰਗਤ ਬੈਠੀ ਸੀ ਸਾਰੀ ਰਵਾਤੀ ਉਹਨਾਂ ਨੇ। ਮੈਂ ਪੰਚਾਇਤ ਵੱਲੋਂ ਜਿਹੜੇ ਸਾਡੇ ਕਲੱਬ ਸਹਿਯੋਗੀ ਨੇ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਜਿਹੜੀ ਬਾਹਰੋਂ ਸੰਗਤ ਆਈ ਹੈ, ਬਹੁਤ ਵੱਡੀ ਗਿਣਤੀ ਵਿੱਚ ਲੋਕ ਆਏ ਦੇਖਣ ਵਾਸਤੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਇਹਦੇ ਵਿੱਚ ਕਈ ਸਾਡੇ ਵੱਲੋਂ ਊਣਤਾਈਆਂ ਰਹਿ ਗਈਆਂ ਹੋਣੀਆਂ, ਕਿਉਂਕਿ ਸਾਡੇ ਵੱਲੋਂ, ਮੇਰੇ ਵੱਲੋਂ ਪਹਿਲਾ ਪ੍ਰੋਗਰਾਮ ਕਰਾਇਆ ਸੀ ਹੈ ਸੰਗਤ ਇਹ ਕਲੱਬਾਂ ਦੇ ਸਹਿਯੋਗ ਨਾਲ, ਪਰ ਫਿਰ ਵੀ ਜਿਹੜੀ ਮੈਂ ਇਹਦਾ ਹੈੱਡ ਹੋਣ ਕਰਕੇ ਮੈਂ ਸਾਰੀਆਂ ਜੇ ਕੋਈ ਕਮੀਆਂ ਪੇਸ਼ੀਆਂ ਆਪਣੇ ਉਹਨੂੰ ਝੋਲੀ 'ਚ ਪਾਉਣਾ। ਹਾਂ, ਇਹ ਨਸ਼ਿਆਂ ਦੇ ਬਰਖਲਾਫ ਅਸੀਂ ਇਸ ਕਰਕੇ ਕਰਾਇਆ ਵੀ ਬਹੁਤ ਇਹਦੇ ਵਿੱਚ ਬੱਚੇ ਜਿਹੜੇ ਨਵੀਂ ਉਮਰ ਦੇ ਗ੍ਰਸਤ ਹੋਏ ਹੋਏ ਨੇ। ਅਸੀਂ ਉਹਨਾਂ ਦੇ ਮਾਂ-ਬਾਪਾਂ ਨੂੰ ਵੀ ਅਪੀਲ ਕੀਤੀ ਹੈ ਵੀ ਤੁਸੀਂ ਆਪਣੇ ਬੱਚਿਆਂ ਨੂੰ ਸਾਡੇ ਕੋਲ ਲਿਆਓ, ਉਹਨਾਂ ਦਾ ਆਪਾਂ ਨਸ਼ਾ ਛਡਾਈਏ ਤਾਂ ਕਿ ਉਹ ਆਪਣੀ ਜ਼ਿੰਦਗੀ ਜਿਹੜੀ ਵਧੀਆ ਬਸਰ ਕਰਨ ਤੇ ਵਧੀਆ ਆਪਣੇ ਕੰਮਕਾਰ ਤੇ ਲੱਗਣ, ਇੱਕ ਵਧੀਆ ਸਮਾਜ ਦੀ ਸਿਰਜਣਾ ਹੋਵੇ।
ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਆ, ਇਹ ਨਸ਼ਿਆਂ ਤੇ ਸਮਾਜਿਕ ਕੁਰੀਤੀਆਂ ਦੇ ਖਿਲਾਫ ਪਹਿਲਾਂ ਵੀ ਅਸੀਂ ਦੋ ਪ੍ਰੋਗਰਾਮ ਕਰ ਚੁੱਕੇ ਹਾਂ, ਅੱਜ ਵੀ ਬਹੁਤ ਸਫਲ ਹੋਇਆ। ਅਸੀਂ ਕਹਿੰਦੇ ਹਾਂ ਵੀ ਸਾਡੇ ਇਹ ਪ੍ਰੋਗਰਾਮ ਨਾਲ ਭਾਵੇਂ ਸਾਡੇ ਦੋ ਬੰਦੇ ਹੀ ਸੁਧਰ ਗਏ ਨਾ, ਅਸੀਂ ਕਹਿੰਦੇ ਵੀ ਸਾਡਾ ਕਰਾਇਆ ਹੋਇਆ ਪ੍ਰੋਗਰਾਮ ਸਫਲ ਹੋ ਗਿਆ। ਇਸ ਤਰ੍ਹਾਂ ਹੀ ਮੈਂ ਸਾਰੇ ਪੱਤਰਕਾਰ ਭਾਈਚਾਰੇ ਦਾ, ਜਿੰਨੇ ਵੀ ਆਏ ਨੇ ਦੂਰੋਂ ਚੱਲ ਕੇ ਸੰਗਤ ਦਾ, ਲੀਡਰਾਂ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਲੱਬ ਵੱਲੋਂ। ਮੈਂ ਬਤੌਰ Secretary Shaheed Bhagat Singh Social Welfare and Sports Club Khanpur ਵੱਲੋਂ ਆਈਆਂ ਹੋਈਆਂ ਸੰਗਤਾਂ ਦਾ, ਸਾਰੇ ਪੱਤਰਕਾਰ ਭਾਈਚਾਰੇ ਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਲਈ ਸਾਡਾ ਸਹਿਯੋਗ ਦਿੱਤਾ, ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।